ਅੱਜ ਡਾਕਟਰ ਭੀਮ ਰਾਓ ਅੰਬੇਦਕਰ ਦੀ ਬਰਸੀ ਨੂੰ ਮਨਾਉਂਦਿਆਂ ਰਾਜਪੁਰੇ ਦੇ ਐਮ ਐਲ ਏ ਸਰਦਾਰ ਹਰਦਿਆਲ ਸਿੰਘ ਕੰਬੋਜ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਕੇ ਸ਼ਰਧਾਂਜਲੀ ਦਿੱਤੀ ਗਈ।
ਵਧੀਆ ਟਾਈਆਂ ਸ਼ਾਈਆਂ ਲਾ ਕੇ, ਪੈਂਟ ਸ਼ਰਟਾਂ ਪਾ ਕੇ ਬੈਠੇ ਆ ਨਾ, ਮੈਂ ਸਹੀ ਮਾਇਨੇ 'ਚ ਕਹਿ ਸਕਦਾ, ਜੇ ਅੱਜ ਡਾਕਟਰ ਅੰਬੇਦਕਰ ਭਾਰਤ ਦੇ ਵਿੱਚ ਨਾ ਹੁੰਦੇ, ਤੁਹਾਡੇ ਕਿਸੇ ਦੇ ਪੈਂਟ ਨਹੀਂ ਸੀ ਪਾਈ।
ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਮੈਂ ਡਾਕਟਰ ਅੰਬੇਦਕਰ ਸਾਹਿਬ ਨੂੰ ਬਹੁਤ ਪੜ੍ਹਿਆ, ਮੈਂ ਉਹਨਾਂ ਦੇ ਜੀਵਨ ਨੂੰ ਬਹੁਤ ਪੜ੍ਹਿਆ, ਮੈਂ ਬਹੁਤ ਕਾਇਲ ਹਾਂ। ਉਹਨਾਂ ਨੇ ਕੱਲਾ ਜਿਹੜਾ ਰਸਤਾ ਦਲਿਤਾਂ ਨੂੰ ਨਹੀਂ ਦਿਖਾਇਆ, ਉਹਨਾਂ ਨੇ ਆਮ ਲੋਕਾਂ ਨੂੰ ਵੀ ਰਸਤਾ ਜਿਹੜਾ ਦਿਖਾਇਆ ਕਿ ਜਿਹੜਾ ਇਹ ਰੰਗ ਭੇਦ ਭਾਵ ਜਿਹੜਾ ਲੈ ਬੈਠੇ ਗਏ ਇਸ ਮੁਲਕ ਨੂੰ, ਵੀ ਸਾਨੂੰ ਇਸ ਰੰਗ ਭੇਦਭਾਵ ਦੇ ਖਿਲਾਫ ਜਿਹੜੀ ਲੜਾਈ ਹੈ, ਉਹ ਲੜਨੀ ਚਾਹੀਦੀ ਹੈ। ਉਹਨਾਂ ਨੇ ਲੜਾਈ ਲੜੀ।
ਬਾਬਾ ਅੰਬੇਦਕਰ ਦੀ ਰੱਖਿਆ ਤੁਸੀਂ, ਉਹਦੇ ਬਾਰੇ ਦੱਸੋ ਜੀ ਸਾਨੂੰ।
ਅੱਜ ਡਾਕਟਰ ਅੰਬੇਦਕਰ ਸਾਹਿਬ ਦਾ ਪ੍ਰੀਨਿਰਵਾਣ ਦਿਵਸ ਸੀ ਜਿਹੜਾ ਉਹ ਮਨਾਇਆ ਗਿਆ ਇਲਾਕੇ ਦੇ ਲੋਕਾਂ ਦੇ ਵੱਲੋਂ ਇਕੱਠੇ ਹੋ ਕੇ, ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਜਿਹੜੇ ਅਰਪਣ ਉਹ ਕੀਤੇ ਗਏ ਆ, ਕਿਉਂਕਿ ਡਾਕਟਰ ਅੰਬੇਦਕਰ ਸਾਹਿਬ ਦੀ ਬਹੁਤ ਵੱਡੀ ਜਿਹੜੀ ਦੇਣ ਆ ਪੂਰੇ ਭਾਰਤ ਦੇ ਲੋਕਾਂ ਲਈ, ਤੇ ਉਹਨਾਂ ਦਾ ਜਿਹੜਾ ਦੇਣ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਇਸ ਦੇਸ਼ ਦੇ ਸੰਵਿਧਾਨ ਦੀ ਜਿਹੜੀ ਰਚਨਾ ਵੀ ਹੈਗੀ ਆ, ਉਹਨਾਂ ਵੱਲੋਂ ਕੀਤੀ ਗਈ ਹੈ, ਤੇ ਦੇਸ਼ ਦੇ ਪਹਿਲੇ ਲਾਅ ਮਿਨਿਸਟਰ ਹੈਗੇ ਆ, ਉਹ ਬਣੇ ਆ। ਤੇ ਅੱਜ ਮੈਂ ਇਹ ਕਹਿ ਸਕਦਾ ਕਿ ਜਿੰਨੇ ਵੀ ਉਹਨਾਂ ਦੇ ਬਣਾਏ ਹੋਏ ਕਾਨੂੰਨ ਨੇ, ਉਹਦੇ ਲਈ ਜਿਹੜੇ ਆਮ ਲੋਕਾਂ ਨੂੰ ਬਹੁਤ ਜਿਹੜੇ ਫਾਇਦੇ ਦੇ ਰਹੇ ਆ।
ਸਰ, ਜਿਹੜੀ ਲੋਕਾਂ ਵੱਲੋਂ ਅਫਵਾਹ ਉਡਾਈ ਗਈ ਸੀ ਵੀ ਜਿਹੜਾ ਤੁਸੀਂ ਚੌਂਕ ਦਾ ਨਾਮ ਹੁਣ ਤੁਸੀਂ ਰੱਖਿਆ ਗਿਆ ਸਰ, ਉਹ ਲੋਕਾਂ ਬਾਰੇ ਤੁਸੀਂ ਕੀ ਦੱਸਣਾ?
ਅਸੀਂ ਮੈਂ ਬਿਲਕੁਲ ਅਫਵਾਹਾਂ 'ਚ ਨਹੀਂ ਪੈਂਦਾ। ਉਹ ਜਿਹੜਾ ਚੌਂਕ ਹੈਗਾ, ਉਹ ਡਾਕਟਰ ਅੰਬੇਦਕਰ ਸਾਹਿਬ ਦੇ ਨਾਂ ਤੇ ਹੀ ਹੈਗਾ ਤੇ ਉਹੀ ਰਹੇਗਾ।
ਠੀਕ ਹੈ, ਧੰਨਵਾਦ।
Thank.